ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਈਦ ਦਾ ਤਿਉਹਾਰ ਹੈ, ਅ, ਸਾਰੇ ਭਾਈਚਾਰੇ ਦੇ ਵੱਲੋਂ ਮਿਲ ਕੇ ਮਨਾਇਆ ਗਿਆ, ਤੁਸੀਂ ਵੀ ਅੱਜ ਪਹੁੰਚੋ ਮਸਜਿਦ?
ਦੇਖੋ, ਅੱਜ ਅਸੀਂ ਸਾਰੇ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਬੜੀ ਇਤਿਹਾਸਕ ਤੇ ਸਭ ਤੋਂ ਪੁਰਾਣੀ ਜਿਹੜੀ ਮਸਜਿਦ ਆ, ਉੱਥੇ ਖੜੇ ਆ। ਅੱਜ ਈਦ ਉਲ ਫਿਤਰ ਦਾ ਪਵਿੱਤਰ ਦਿਹਾੜਾ ਹੈ। ਮੈਂ ਇਸ ਦਿਹਾੜੇ ਤੇ ਸਮੁੱਚੇ ਪੰਜਾਬ ਵਾਸੀਆਂ ਨੂੰ, ਸ੍ਰੀ ਮੁਕਤਸਰ ਸਾਹਿਬ ਦੇ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਤੇ ਵਿਦੇਸ਼ਾਂ ਦੇ ਵਿੱਚ ਬੈਠੇ ਜਿੰਨੇ ਵੀ ਮੇਰੇ ਮੁਸਲਮਾਨ ਭਰਾ ਹੈ, ਸਾਰਿਆਂ ਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ, ਆਪਣੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੱਖ ਲੱਖ ਵਧਾਈ ਦਿੰਦਾ। ਕੋਈ ਵੀ ਤਿਉਹਾਰ ਆ, ਕੋਈ ਵੀ ਧਰਮ ਆ, ਸਾਨੂੰ ਆਪਸੀ ਵੈਰ ਵਿਰੋਧ ਮਿਟਾ ਕੇ ਆਪਸੀ ਭਾਈਚਾਰਕ ਸਾਂਝ ਬਣਾਉਣ ਦੀ ਅਪੀਲ ਕਰਦਾ ਹੈ, ਉਪਦੇਸ਼ ਦਿੰਦਾ ਹੈ। ਸੋ ਮੈਂ ਵੀ ਇਸ ਮੌਕੇ ਤੇ ਸਮੁੱਚੇ ਦੇਸ਼ ਵਾਸੀਆਂ ਨੂੰ, ਕਿਉਂਕਿ ਜਿਹੜਾ ਹਿੰਦੁਸਤਾਨ ਦੇਸ਼ ਆ, ਇਹ ਵੱਖ-ਵੱਖ ਧਰਮਾਂ ਦਾ, ਵੱਖ-ਵੱਖ ਫੁੱਲਾਂ ਦਾ ਇੱਕ ਬਣਾਇਆ ਹੋਇਆ ਖੂਬਸੂਰਤ ਗੁਲਦਸਤਾ ਹੈ। ਸਾਨੂੰ ਇਸ ਗੁਲਦਸਤੇ ਨੂੰ ਕੁਝ ਸ਼ਰਾਰਤੀ ਲੋਕਾਂ ਦੇ ਵਿੱਚ ਆ ਕੇ, ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਇਸ ਗੁਲਦਸਤੇ ਨੂੰ ਖਰਾਬ ਕਰਨ ਦੀ ਲੋੜ ਨਹੀਂ। ਮੈਂ ਦੇਖਿਆ ਕਿ ਜਿੰਨੇ ਵੀ ਧਰਮਾਂ ਦੇ ਲੋਕ ਆ, ਉਹ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਆ, ਇੱਕ ਦੂਜੇ ਨਾਲ ਭਾਈਚਾਰਕ ਸਾਂਝ ਬਣਾਈ ਰੱਖਦੇ ਆ। ਲੇਕਿਨ ਕੁਝ ਸ਼ਰਾਰਤੀ ਅਨਸਰ, ਕੁਝ ਪਾਰਟੀਆਂ ਦੇ ਸ਼ਰਾਰਤੀ ਆਗੂ ਗਰਮ-ਗਰਮ ਭਾਸ਼ਣ ਦੇ ਕੇ ਸਾਨੂੰ ਆਪਸੀ ਵੈਰ ਵਿਰੋਧ ਕਰਨਾ ਸਿਖਾਉਂਦੇ ਆ। ਲੇਕਿਨ ਸਾਡੇ ਦੇਸ਼ ਦੇ ਲੋਕ ਬਹੁਤ ਸਿਆਣੇ ਆ, ਕਦੇ ਵੀ ਉਹਨਾਂ ਦੇ ਧਰਮ ਉਹਨਾਂ ਨੇ ਧਰਮ ਦੇ ਨਾਂ ਤੇ ਇੱਕ ਦੂਜੇ ਨਾਲ ਲੜਾਈ ਨਹੀਂ ਕੀਤੀ। ਸੋ ਮੇਰਾ ਆਪਦੇ ਫੱਤਣ ਵਾਲਾ ਪਰਿਵਾਰ ਦਾ ਵੀ ਮੁਸਲਮਾਨ ਭਾਈਚਾਰੇ ਨਾਲ ਪਿਛਲੀਆਂ ਕਈ ਪੀੜ੍ਹੀਆਂ ਤੋਂ ਸਾਡਾ ਪਿਆਰ ਆ। ਇਸ ਕਰਕੇ ਹਰ ਸਾਲ ਮੈਨੂੰ ਇੱਥੇ ਨੇਤਾ ਜੀ ਕੁਰੈਸ਼ੀ ਸਾਹਿਬ, ਮੇਰੇ ਮੁਸਲਮਾਨ ਭਰਾ ਮੈਨੂੰ ਬੁਲਾਉਂਦੇ ਆ, ਮੈਨੂੰ ਮਾਣ ਬਖਸ਼ਦੇ ਆ। ਸੋ ਇਸ ਕਰਕੇ ਮੈਂ ਸਮੁੱਚੇ ਸ਼ਹਿਰ ਵਾਸੀਆਂ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੀ ਵਧਾਈ ਦਿੰਦਾ। ਖਾਸ ਕਰਕੇ ਮੌਲਵੀ ਸਾਹਿਬ ਨੇ, ਇਮਾਮ ਸਾਹਿਬ ਨੇ ਜਿਹੜੀ ਨਮਾਜ਼ ਅਦਾ ਕੀਤੀ ਆ ਔਰ ਬੜੇ ਖੂਬਸੂਰਤ ਲਫ਼ਜ਼ਾਂ ਦੇ ਵਿੱਚ ਸਾਨੂੰ ਆਪਸ ਵਿੱਚ ਦੁਆ ਕਰਕੇ ਸਾਨੂੰ ਆਸ਼ੀਰਵਾਦ ਦਿੱਤਾ ਹੈ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਬਹੁਤ ਬਹੁਤ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਰਮ ਨਾ ਭੁੱਲੋ ਭਾਈ। ਅੱਜ ਦੁਨੀਆ ਦੇ ਲੋਕ ਭਰਮਾਂ ਵਿੱਚ ਫਸ ਚੁੱਕੇ ਨੇ। ਅਕਾਲ ਪੁਰਖ ਪਰਮੇਸ਼ਰ ਅੱਲਾਹ ਗੋਡ ਕੇਵਲ ਇੱਕ ਪਰਮੇਸ਼ਰ ਦਾ ਨਾਮ ਹੈ। ਨਾਮ ਲੈਣ ਵਾਲੇ ਸਾਰੇ ਭਾਈਚਾਰੇ।
ਤੇ ਅੱਜ ਦੇ ਇਸ ਪਵਿੱਤਰ ਸ਼ੁਭ ਦਿਹਾੜੇ ਈਦ ਉਲ ਫਿਤਰ ਦੀ ਮੈਂ ਕਾਜ਼ੀ ਸਾਹਿਬ ਨੂੰ, ਕੁਰੈਸ਼ੀ ਸਾਹਿਬ ਨੂੰ, ਨੇਤਾ ਜੀ ਨੂੰ, ਮੇਰੇ ਵੱਡੇ ਵੀਰ ਬਾਈ ਕਾਕਾ ਬਰਾੜ ਐਮਐਲਏ ਸਾਹਿਬ ਨੂੰ, ਸ੍ਰੀ ਮੁਕਤਸਰ ਸਾਹਿਬ ਦੇ ਸਮੂਹ ਵਾਸੀਆਂ ਨੂੰ, ਮੇਰੇ ਮੁਸਲਮਾਨ ਭਰਾਵਾਂ ਨੂੰ, ਪੰਜਾਬ ਦੇ ਵਾਸੀਆਂ ਨੂੰ, ਦੇਸ਼ ਦੇ ਵਾਸੀਆਂ ਨੂੰ, ਦੇਸ਼ ਤੋਂ ਬਾਹਰ ਵਸਦੇ ਸਮੁੱਚੇ ਮੁਸਲਮਾਨ ਭਾਈਚਾਰੇ ਨੂੰ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਈਦ ਉਲ ਫਿਤਰ ਦੀ ਲੱਖ ਲੱਖ ਵਧਾਈ ਦਿੰਦਾ।
ਤੇ ਜਾਮਾ ਮਸਜਿਦ ਦੇ ਵਿੱਚ ਇਕੱਤਰ ਹੋਏ ਸਾਰੇ ਮੁਸਲਮਾਨ ਵੀਰ, ਭਰਾ, ਬਜ਼ੁਰਗ ਅਤੇ ਸ਼ਹਿਰ ਦੇ ਪਤਵੰਤੇ ਲੀਡਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੇ ਹੀ ਅੱਜ ਈਦ ਦੀਆਂ ਵਧਾਈਆਂ ਦੇਣ ਇੱਥੇ ਆਏ ਨੇ। ਮੈਂ ਤਾਂ ਬਸ ਅੱਲਾ ਅੱਗੇ ਇਹੀ ਦੁਆ ਕਰੂੰਗਾ, ਆਪਾਂ ਸਾਰਿਆਂ ਨੇ ਵੀ ਇਹੀ ਦੁਆ ਕਰਨੀ ਆ ਵੀ ਧਰਮ ਦੇ ਵੇਖ ਰਹੇ ਆ ਧਰਮੀ ਲੀਡਰ ਜਿਹੜੇ ਧਰਮ ਦੇ ਨਾਂ ਤੇ ਰਾਜਨੀਤੀ।
ਈਦ ਉਲ ਫਿਤਰ ਦੇ ਪਵਿੱਤਰ ਦਿਹਾੜੇ ਤੇ ਮੈਂ ਸਾਰੇ ਹੀ ਹਿੰਦੁਸਤਾਨ, ਦੁਨੀਆ ਦੇ ਵਿੱਚ ਵਸੇ ਸਾਡੇ ਸ਼ਹਿਰ ਮੁਕਤਸਰ ਦੇ ਸਾਰੇ ਭਾਈਚਾਰੇ ਵੱਲੋਂ ਤੇ ਸਾਰੇ ਮੁਸਲਮ ਭਰਾਵਾਂ ਨੂੰ ਈਦ ਉਲ ਫਿਤਰ ਦੀ ਵਧਾਈ ਦਿੰਦਾ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਆਪਾਂ ਇਹ ਜਿਹੜੇ ਸ- ਮ- ਧਾਰਮਿਕ ਸਮਾਗਮ ਹੈ, ਇਹ ਰਲ ਮਿਲ ਕੇ ਮਨਾ ਸਕੀਏ, ਕਿਉਂਕਿ ਜਦੋਂ ਕੋਈ ਪਾਰਟੀ ਆਉਂਦੀ ਹੈ, ਕੋਈ ਜਾਂਦੀ ਹੈ, ਮੈਂ ਬਚਪਨ ਦੇ ਵਿੱਚ ਸਿੱਖਿਆ, ਵੈਸੇ ਮੈਂ ਅੱਜ ਤੱਕ ਕਦੇ ਇਹੋ ਜਿਹਾ ਕੁਛ ਕਰਦਾ ਨਹੀਂ ਰਿਹਾ, ਵੀ ਜਦੋਂ ਕਣਕ ਦਾ ਭਾਅ ਵਧਣਾ ਹੁੰਦਾ ਨਾ, ਜਿਹੜੀ ਸਰਕਾਰ ਪਹਿਲਾਂ ਗਈ ਹੁੰਦੀ ਆ, ਉਹ ਦੂਜੀ ਨੂੰ ਕਹਿੰਦੇ ਜੀ ਬਹੁਤ ਥੋੜਾ ਵਧਾਇਆ ਹੈ। ਉਸੇ ਗੱਲ ਨੂੰ ਮੈਂ ਉਮੀਦ ਨਹੀਂ ਸੀ ਮੈਨੂੰ ਵੀ ਮੁਕਤਸਰ ਦੇ ਵਿੱਚ ਪੁਰਾਣੀਆਂ ਜਿਹੜੀਆਂ ਸਰਕਾਰਾਂ ਰਹੀਆਂ, ਆਗੂ ਰਹੇ ਆ, ਉਹਨਾਂ ਵੱਲੋਂ ਇਹ ਹਾਲਾਤ ਰਹਿਣਗੇ ਇਸ ਮਸਜਿਦ ਦੇ। ਮੈਂ ਆਪਦੇ ਵੱਲੋਂ, ਮੇਰੇ ਛੋਟੇ ਵੀਰ ਹਨੀ ਕਾਕਾ ਜੀ ਨੇ ਬੇਨਤੀ ਕੀਤੀ ਹੈ ਕਿ ਅਸੀਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ, ਵਕਫ ਬੋਰਡ ਨਾਲ ਗੱਲ ਕਰਕੇ ਇਹਨੂੰ ਹਾਲਾਤ ਨੂੰ ਸੁਧਾਰਨ ਦੇ ਕੋਸ਼ਿਸ਼ ਕਰਾਂਗੇ। ਹਰ ਮੌਕੇ ਤੇ ਕੋਸ਼ਿਸ਼ ਕਰਾਂਗੇ। ਜਿੰਨਾ ਵੀ ਅਹ, ਕਿੰਨਾ ਡੀਸੀ ਸਾਹਿਬ, ਹਾਂ, ਮੈਂ ਮੁਸਲਿਮ ਭਾਈਚਾਰੇ ਨੂੰ ਵਿਸ਼ਵਾਸ ਦਿਵਾਉਣਾ, ਭਾਵੇਂ ਦੀ ਤੁਹਾਨੂੰ ਮੁੱਖ ਮੰਤਰੀ ਸਾਹਿਬ ਕੋਲੇ ਜਾਣਾ ਪਵੇ, ਭਾਵੇਂ ਦੀ ਤੁਹਾਨੂੰ ਡੀਸੀ ਸਾਹਿਬ ਕੋਲੇ ਜਾਣਾ ਪਵੇ, ਮੈਂ ਤੁਹਾਡੇ ਨਾਲ ਜਾਣ ਨੂੰ ਹਾਜ਼ਰ ਹੋਊਂਗਾ। ਔਰ ਜੇ ਤੁਸੀਂ ਜਾਤੀ ਤੌਰ ਤੇ, ਜਿਵੇਂ ਅਸੀਂ ਸ਼ਹਿਰ ਦੇ ਵਿੱਚ ਪਾਉਣ ਦੀ ਆਪਦੇ ਕੋਲੋਂ ਕਰੀਏ, ਸੁਧਾਰ ਹੋਣਾ ਚਾਹੀਦਾ, ਕਿਉਂਕਿ ਕੋਈ ਧਰਮ ਹੈ, ਹਰੇਕ ਧਰਮ ਦਾ ਜਿਹੜਾ ਮੰਨਣ ਵਾਲਾ ਹੈ, ਉਹ ਅਲੱਗ ਹੈ ਧਰਮ ਨੂੰ ਮੰਨਣ ਵਾਲਾ। ਹਿੰਦੁਸਤਾਨ ਇੱਕ ਇਹੋ ਜਿਹਾ ਦੇਸ਼ ਹੈ, ਪੰਜਾਬ ਖਾਸ ਕਰਕੇ ਇਹੋ ਜਿਹਾ ਸੂਬਾ ਹੈ ਜਿਹਦੇ 'ਚ ਹਿੰਦੂ, ਸਿੱਖ, ਮੁਸਲਮ ਭਾਈਚਾਰਾ ਬਹੁਤ ਮਜ਼ਬੂਤ ਹੈ।